ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਰ ਦਿੱਤਾ ਵੱਡਾ ਧਮਾਕਾ। ਇੱਕ ਪਾਸੇ ਸਿੱਧੇ ਹੀ ਹੋ ਗਏ ਨੇ Manpreet Ayali ਨੂੰ ਕਿ Manpreet Ayali ਗੱਦਾਰ ਹੈ। Manpreet Ayali ਨੇ ਕਰੋੜਾਂ ਰੁਪਏ ਦਾ ਬਿਜ਼ਨਸ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਕਰਕੇ। ਜੇਕਰ ਉਹ ਅੱਜ ਅਮੀਰ ਬਣੇ ਨੇ, ਕਰੋੜਪਤੀ ਬਣੇ ਨੇ ਤੇ because of Shiromani Akali Dal. ਗੱਦਾਰ ਕਹਿ ਦਿੱਤਾ, ਮਾਂ ਪਾਰਟੀ ਨਾਲ ਧੋਖਾ ਕੀਤਾ ਹੈ। ਇਹੋ ਜਿਹੇ ਗੱਦਾਰਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਥਾਂ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ Manpreet Ayali ਨੂੰ। ਇਹ ਠੋਕਿਆ ਜਾ ਕੇ Manpreet Ayali ਨੂੰ ਉਸ ਦੇ ਹਲਕੇ ਦਾਖਾ ਦੇ ਵਿੱਚ ਜਾ ਕੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਵਾਂ ਪ੍ਰਧਾਨ ਵੀ ਨਿਯੁਕਤ ਕਰ ਦਿੱਤਾ ਹੈ। ਇਸ ਤਰ੍ਹਾਂ ਦੀਆਂ ਹਵਾਵਾਂ ਆ ਰਹੀਆਂ ਨੇ ਹਲਕਾ ਦਾਖੇ ਤੋਂ। ਦੱਸ ਦਈਏ ਕਿ ਹਲਕਾ ਦਾਖਾ ਦੇ ਵਿੱਚ Manpreet Ayali ਨੂੰ ਲੈ ਕੇ ਇੱਕ ਵਾਰ ਫਿਰ ਤੱਤੇ ਹੋਏ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਹੋਏ ਸੀ, ਉਹ ਅੰਡਰ ਪ੍ਰੈਸ਼ਰ ਹੋਏ ਸੀ ਭਾਰਤੀ ਜਨਤਾ ਪਾਰਟੀ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਹਲਕਾ ਦਾਖਾ ਵਿੱਚ ਇੱਕ ਤੂਫਾਨੀ ਦੌਰਾ ਤਾਂ ਕੀਤਾ, ਨਾਲ ਦੀ ਨਾਲ ਇੱਕ ਤਰ੍ਹਾਂ ਨਾਲ ਇਸ ਹਲਕੇ ਦੀ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਹਲਕੇ ਤੋਂ Manpreet Ayali ਵਿਧਾਇਕ ਹਨ, ਜਿਹੜੇ ਹੁਣ ਪੰਜ ਮੈਂਬਰੀ ਕਮੇਟੀ ਦੇ ਸਰਗਰਮ ਮੈਂਬਰ ਹਨ। ਇਸੇ ਲੜੀ ਵਿੱਚ ਦਾਖਾ ਹਲਕੇ ਦੇ ਪਿੰਡ ਛੱਜਾਵਾਲ ਵਿੱਚ ਰੱਖੀ ਗਈ ਰੈਲੀ ਵਿੱਚ Sukhbir Badal ਇੱਥੋਂ ਗਰਜੇ, ਉੱਥੇ ਹੀ ਉਹਨਾਂ ਨੇ ਵਿਰੋਧੀਆਂ ਦੇ ਵੀ ਰਗੜੇ ਲਾਏ। ਉਹਨਾਂ ਨੇ ਘਸੀਟਿਆ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੂੰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ, ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਹਨ। ਇਹ ਰੈਲੀ ਅਕਾਲੀ ਆਗੂ ਸਰਵਣ ਸਿੰਘ ਛੱਜਵਾਲ ਵੱਲੋਂ ਕਰਵਾਈ ਗਈ। ਸੁਖਬੀਰ ਸਿੰਘ ਬਾਦਲ ਨੇ ਹਲਕਾ ਦਾਖਾ ਦੇ ਦੌਰੇ ਤੇ ਮੌਕੇ ਤੇ ਯੂਥ ਅਕਾਲੀ ਜਸਕਰਨ ਸਿੰਘ ਦਿਓਲ ਵੀ ਨਵੇਂ ਰੂਪ ਵਿੱਚ ਨਜ਼ਰ ਆਏ। ਦੱਸਿਆ ਜਾ ਰਿਹਾ ਹੈ ਸਵਰਨ ਸਿੰਘ ਛੱਜਵਾਲ ਜਾਂ ਆਗੂ ਜਸਕਰਨ ਸਿੰਘ, ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਨੂੰ ਵੀ ਹਲਕਾ ਦਾਖਾ ਦਾ ਹਲਕਾ ਇੰਚਾਰਜ ਬਣਾਇਆ ਜਾ ਸਕਦਾ ਹੈ। ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਨੂੰ ਵੀ 2027 ਦੀ ਵਿਧਾਨ ਸਭਾ ਦੀ ਚੋਣਾਂ ਦੀ ਟਿਕਟ ਦਿੱਤੀ ਜਾ ਸਕਦੀ ਹੈ। ਹੁਣ ਤੱਕ ਉਹ ਸਮਾਜਿਕ ਅਤੇ ਸਿਆਸੀ ਤੌਰ ਤੇ ਬਿਨਾਂ ਪਗੜੀ ਦੇ ਵਿਚਰਦੇ ਰਹੇ, ਪਰ ਵਿਧਾਇਕ Manpreet Ayali ਦੇ ਪਾਸਾ ਵੱਟ ਲੈਣ ਤੋਂ ਬਾਅਦ ਉਹਨਾਂ ਨੇ ਹਲਕੇ ਦੀ ਵਾਗਡੋਰ ਸੰਭਾਲੀ ਹੈ। ਗੱਲ ਕਰਦੇ ਹਾਂ ਜਸਕਰਨ ਸਿੰਘ ਦਿਓਲ, ਕਿਉਂਕਿ ਜਸਕਰਨ ਦਿਓਲ ਨੇ ਜਿਹੜੀ ਹੈ ਉਹ ਸਿਰ ਉੱਤੇ ਪੱਗ ਸਜਾਈ ਹੋਈ ਸੀ। ਛੱਜਵਾਲ ਦੇ ਰਕਬਾ ਵਿਖੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਵਿਧਾਇਕ ਇਆਲੀ ਦਾ ਨਾਂ ਲੈ ਤੋਂ ਬਿਨਾਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸਵਾਰਥੀ ਲੀਡਰ ਨੇ ਜੋ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ, ਉਹਨਾਂ ਦਾ ਪੰਥ ਨਾਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਅਤੇ ਸਾਡੇ ਰਾਜ ਵਿੱਚ ਉਹਨਾਂ ਨੇ ਆਪਣੇ ਕਰੋੜਾਂ ਰੁਪਏ ਦੇ ਅੰਪਾਇਰ ਖੜ੍ਹੇ ਕੀਤੇ। ਦੱਸਿਆ ਜਾ ਰਿਹਾ ਹੈ ਛੱਜਵਾਲਾ ਜਾਂ ਜਸਕਰਨ ਸਿੰਘ ਦਿਓਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਦੋ ਦਿਨਾਂ ਦੇ ਵਿੱਚ ਹਲਕਾ ਇੰਚਾਰਜ ਬਣਾਇਆ ਜਾ ਸਕਦਾ ਹੈ, ਕਿਉਂਕਿ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਈਏ, ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਗੱਦਾਰਾਂ ਦੀ ਪਾਰਟੀ ਵਿੱਚ ਕੋਈ ਥਾਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਨਹੀਂ ਵੜਨ ਦਿੱਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਨੂੰ, ਸੁਖਬੀਰ ਸਿੰਘ ਬਾਦਲ ਚਾਹੇ ਜਿੰਨਾ ਮਰਜ਼ੀ ਜ਼ੋਰ ਲਾਉਣ। ਇਸ ਗੱਲ ਨੂੰ ਲੈ ਕੇ ਹੁਣ ਇੱਕ ਵੱਡਾ ਐਲਾਨ ਹੋ ਗਿਆ ਹੈ। ਜਸਕਰਨ ਸਿੰਘ ਦਿਓਲ ਜੋ ਪਹਿਲਾਂ ਹਲਕਾ ਨਿਵਾਸੀਆਂ ਦੀਆਂ ਗਤੀਆਂ ਵਿਧੀਆਂ 'ਚ ਦੇਖੇ ਜਾਂਦੇ ਸੀ, ਲੇਕਿਨ ਹੁਣ ਉਹ ਜਿਹੜੇ ਨੇ ਨਜ਼ਰ ਆ ਰਹੇ ਨੇ ਦਿਓਲ, ਜਸਕਰਨ ਸਿੰਘ ਦਿਓਲ ਸੂਬੇ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਲਦੀ ਹੀ ਹਲਕਾ ਇੰਚਾਰਜ ਬਣਾਵੇਗਾ ਜ਼ਿਲ੍ਹਾ, ਸੌਰੀ, ਹਲਕਾ ਦਾਖਾ ਦਾ। ਧੰਨਵਾਦ।